ਨਾਦਰ ਜਨ ਮੇਰੀ ਜਾਤ ਵਿਖਿਆਤ ਚਮਾਰੋਂ ਰਿਦਾ ਰਾਮ ਗੋਪਿੰਦ ਗੁਣਸਾਰ ਸੁਰਸਰੀ ਸੱਲ ਕ੍ਰਿਤਬਾਰੂਨੀ ਰੇ ਸੁਰਸਰੀ ਕਹਿੰਦੇ ਗੰਗਾ ਦੇ ਜਲ ਨੂੰ ਬਾਰੂਨੀ ਕਹਿੰਦੇ ਸ਼ਰਾਬ ਨੂੰ ਕਹਿੰਦੇ ਸੁਰਸਰੀ ਸਲਕ੍ਰਿਤ ਵਾਰੁ ਨੀਰੇ ਸੰਤ ਜਨ ਕਰਦਨੇ ਪਾਨੰ ਤਰਤਾਰ ਪਵਿੱਤਰ ਕਰ ਮੰਨਿਐ ਰੇ ਜੈਸੇ ਕਬਰ ਕਰਤ ਵਿਚਾਰ ਭਗਤ ਭਗਉਤ ਲਿਖੀਐ ਤੈ ਉਪਰ ਪੂਜਿਐ ਕਰ ਨਵ ਸੰਸਕਾਰ ਮੇਰੇ ਹਿਰਦੇ ਤੇ ਰੱਬ ਦਾ ਨਾਮ ਲਿਖਿਆ ਮੈਂ ਪਵਿੱਤਰ ਨਹੀਂ ਹੋਇਆ ਪੰਡਤਾਂ ਦਾ ਪ੍ਰਧਾਨ ਇਮਾਨਦਾਰ ਹੋਣਾ ਹੈ ਉਹਨਾਂ 118 ਪੰਡਤਾਂ ਤੋਂ ਉੱਠ ਕੇ ਠਿਆ ਓਏ ਰਵਿਦਾਸ ਗਿਆਨ ਵਿੱਚ ਵੀ ਉੱਚਾ ਹੈ ਰਵਿਦਾਸ ਕਰਮ ਵਿੱਚ ਵੀ ਉੱਚਾ ਹੈ ਐਵੇਂ ਇਹ ਨੀਮਾ ਨਾ ਪਾਓ ਸਭ ਪੰਡਤਾਂ ਚ ਉੱਟ ਕੇ ਲੰਮਿਆਂ ਪੈ ਕੇ ਉਹਨੇ ਡੰਡਾ ਉਤ ਕਰਕੇ ਮੱਥਾ ਟੇਕਿਆ ਰਵਿਦਾਸ ਮਹਾਰਾਜ ਇਹ ਬਾਣੀ ਚ ਲਿਖਿਆ ਸਾਰੇ ਪੰਡਤਾਂ ਦਾ ਮੁਖੀ ਕਹਿੰਦੇ ਅਬ ਵਿਪਰ ਪ੍ਰਧਾਨ ਵਿਪਰ ਮੀਨੰਗ ਬ੍ਰਹਮਣ ਅਬ ਵਿਪਰ ਪ੍ਰਧਾਨ ਤੇ ਕਰੇ ਡੰਡਾ ਤੇਰੇ ਨਾਮ ਸ਼ਰਣਾਏ ਰਵਿਦਾਸ ਦਾਸਾ ਰਵਿਦਾਸ 118 ਪੰਡਤਾਂ ਦਾ ਮੁਖੀ ਤੈਨੂੰ ਮੱਥਾ ਟੇਕਣ ਲੱਗਾ ਕਿਉਂ ਤੂੰ ਸਰੀਰ ਨਹੀਂ ਰਿਆ ਤੂੰ ਰੱਬ ਹੋ ਗਿਆ ਤੇ ਸਾਧ ਸੰਗਤ ਤੁਸੀਂ ਰੱਬ ਦਾ ਜਨਮ ਦਿਹਾੜਾ ਮਨਾ ਰਹੇ ਹੋ ਉਹਨੂੰ ਰੱਬ ਕਰਕੇ ਆਪਾਂ ਮੰਨਣ ਲੱਗ ਜਾਈਏ ਹੋਰ ਪਾਸੇ ਨਾ ਭਟਕੋ ਕਿਤੇ ਇੱਧਰ ਉੱਧਰ ਤੁਹਾਨੂੰ ਕੋਈ ਬਾਬੇ ਡੇਰੇ ਲੱਭਣ ਦੀ ਲੋੜ ਨਹੀਂ ਹੈ ਜਿਨ੍ਹਾਂ ਨੇ ਆ ਸਰੀਰ 'ਚ ਰਹਿੰਦੇ ਆ ਡੇਰੇ ਡਿਕਲੇਅਰ ਕੀਤੇ ਹੋਏ ਨਾ ਕਿ ਮੈਂ ਵੀ ਸੰਤ ਆ ਮੇਰੇ ਕੋ ਸਤਿਗੁਰ ਕਹੋ ਕਈਆਂ ਨੂੰ ਉਹ ਸਤਿਗੁਰ ਕਹਣ ਲੱਗ ਪੈਂ ਤੇ ਮਾਫ ਕਰਿਓ ਉਹ ਬੰਦੇ ਜਿਉਂਦਿਆਂ ਜੀ ਜੇਲ੍ਹ ਚ ਪੀਆਰ ਹੋ ਗਏ ਦੋ ਤਿੰਨ ਬਾਬੇ ਜੇਲ੍ਹ ਚ ਪੀਆਰ ਹੈ ਪੀਆਰ ਸਮਝਦੇ ਹੋ ਪੱਕੀ ਜੇਲ੍ਹ ਹੋ ਗਈ ਉਹਨਾਂ ਨੂੰ ਜਿਹੜੇ ਸਤਗੁਰੂ ਅਖਵਾਉਂਦੇ ਸੀ ਇਸ ਲਈ ਕਿਸੇ ਨੂੰ ਕਹਿਣ ਦੀ ਲੋੜ ਨਹੀਂ ਸਤਗੁਰੂ ਜਿਹੜਾ ਸਤਗੁਰੂ ਹੈ ਉਹਨੂੰ ਮੰਨਣ ਲੱਗ ਜਾਓ ਆਪਣੇ ਗੁਰੂ ਨੂੰ ਮੰਨੋ ਰਵਦਾਸ ਮਹਾਰਾਜ ਨੂੰ ਹੋਰ ਕਿਤੇ ਭਟਕਣ ਦੀ ਲੋੜ ਨਹੀਂ ਹੈ ਇੱਕ ਤੇ ਵਿਸ਼ਵਾਸ ਕੋ ਸ਼ਬਦ ਪੜੋ ਫਿਰ ਤੁਹਾਨੂੰ ਕਿਸੇ ਚੀਜ਼ ਦੀ ਲੋੜ ਨਹੀਂ हां मेरा विश्वास है जे ਤੁਸੀਂ ਘਰ ਚ ਰੋਜ਼ ਇੱਕ ਸ਼ਬਦ ਵੀ ਪੜ੍ਹਨ ਲੱਗ ਪੈਂ ਨਾ ਇੱਕ ਵੀ ਤੁਹਾਡੇ ਘਰ ਦਾ ਐਟਮੋਸਫੇਅਰ ਚੇਂਜ ਹੋ ਜਾਣਾ ਇਹ ਲਿਖ ਕੇ ਦਿੱਤਾ ਜਿੱਥੇ ਨਾਮ ਜਪੀਏ ਪ੍ਰਾ ਪਿਆਰੇ ਸੇ ਅਸਥਲ ਸੋਹਣ ਚਵਾਰੇ ਜਿੱਥੇ ਨਾਮ ਜਪੋਗੇ ਬਾਣੀ ਪੜੋਗੇ ਉਹ ਘਰ ਸੋਹਣੇ ਹੋ ਜਾਂਦੇ ਭਾਈ ਆਪਣੇ ਘਰਾਂ ਚ ਆਪਣੇ ਬੱਚਿਆਂ ਨੂੰ ਬੱਚੀਆਂ ਪੜੀਆਂ ਲਿਖੀਆਂ ਨੇ ਦੱਸਦਾ 12 ਵਾਰਾਂ ਕਲਾਸਾਂ ਹਰੇ ਪੜਿਆ ਸਭ ਨੂੰ ਬੇਨਤੀ ਹੈ ਆਪਣੇ ਘਰ ਚ ਸ਼ਬਦ ਪੜੋ ਸ਼ਬਦ ਲਿਖ ਕੇ ਰਸੋਈ ਵਿੱਚ ਲਾ ਲਓ ਖਾਣਾ ਬਣਾਉਣ ਲੱਗਿਆਂ ਉਹ ਸ਼ਬਦ ਪੜੋ ਅਸਰ ਹੋਏ ਕਰ ਦਿੱਤੇ ਦੇਖੋ ਤੁਸੀਂ ਪੜੇ ਲਿਖੇ ਹੋ ਤਜਰਬਾ ਤੁਹਾਡਾ ਬਾਦਾਮ ਦੀਆਂ ਗਿਰੀਆਂ ਉਹਦੀ ਤਸਵੀਰ ਗਰਮ ਹੈ ਬਾਦਾਮ ਦੀ ਜੇ ਬੱਚੇ ਨੂੰ 10-20 ਗਿਰੀਆਂ ਖਿਲਾ ਦੋ ਨਾ ਛੋਟੇ ਬੱਚੇ ਨੂੰ ਉਹਦੇ ਮਿਹਦੇ ਚ ਗਰਮੀ ਪੈ ਜਾਈ ਕਿਉਂਕਿ ਉਹਦੀ ਤਸਵੀਰ ਗਰਮ ਹੈ ਬਾਦਾਮ ਦੀਆਂ ਗਿਰੀਆਂ ਦੀ ਤਸਵੀਰ ਗਰਮ ਹੈ ਉਹ ਬੱਚੇ ਨੂੰ ਖਵਾਓਗੇ ਗਰਮੀ ਪੈ ਜੇ ਫਿਰ ਮਾਮਾ ਕੀ ਕਰਦੀਆਂ ਪਾਣੀ ਚ ਪਿਉਂਦੇ ਨਹੀਂ ਆਂਦੀਆਂ ਬਦਾਮ ਪਾਣੀ ਚ ਭਿਉਂ ਤੇ ਪਾਣੀ ਚ ਭਿਉਂ ਕੇ ਰੱਖੋ ਬਦਾਮ ਬਦਾਮ ਦੀ ਤਸਵੀਰ ਬਦਲ ਜਾਂਦੀ ਹੈ ਬੱਚੇ ਨੂੰ ਜਿੰਨੀਆਂ ਮਰਜ਼ੀ ਭਿੰਤੀਆਂ ਗਰੀਆਂ ਖਵਾ ਦਿਓ ਗਰਮੀ ਨਹੀਂ ਪੈ ਗਈ ਤੇ ਤਸਵੀਰ ਬਦਲ ਗਈ ਕਿਉਂ ਕੁਝ ਘੰਟੇ ਪਾਣੀ ਚ ਬਦਾਮ ਭਿਉਂ ਕੇ ਰੱਖੇ ਬਦਾਮ ਦੀ ਤਸਵੀਰ ਬਦਲ ਗਈ ਆਪਣੇ ਘਰ ਵਿੱਚ ਸ਼ਬਦ ਪੜ੍ਹ ਕੇ ਭੋਜਨ ਬਣਾਓਗੇ ਤਸਵੀਰ ਬਦਲ ਜਾਏਗੀ ਜਿਹੜਾ ਸ਼ਕੇਗਾ ਉਹਦੀ ਤਕਦੀਰ ਬਦਲ ਜਾਏਗੀ ਆਪਣੇ ਬੱਚਿਆਂ ਨੂੰ ਚਾਹ ਦੁੱਧ ਬਣਾਉਣ ਲੱਗਿਆ ਸ਼ਬਦ ਪੜੋ ਨਹੀਂ ਸ਼ਬਦ ਹੁੰਦਾ ਸਤਨਾਮ ਵਾਹਿਗੁਰੂ ਕਹਿੰਦਾ ਇਹਨਾਂ ਤਾਂ ਕਹਿ ਸਕਦੇ ਚਾਹ ਭੋਜਨ ਬਣਾਉਣ ਲੱਗਿਆ ਸਤਨਾਮ ਵਾਹਿਗੁਰੂ ਇੱਕ ਬੀਬੀ ਮੈਨੂੰ ਕਹਿੰਦੀ ਭਾਈ ਸਾਹਿਬ ਮੇਰੇ ਘਰ ਵਾਲੇ ਨੂੰ ਕਿਸੇ ਨੇ ਸ਼ਰਾਬ ਪੜ ਕੇ ਲਾਈ ਹੋਈ ਆ ਕੁਛ ਕਰੋ ਮੈਂ ਕਿਹਾ ਸ਼ਰਾਬ ਪੜ ਕੇ ਲੱਗ ਜਾਂਦੀ ਆ ਕਹਿੰਦੀ ਹਾਂਜੀ ਉਹ ਤੋਂ ਸਾਰੀ ਰਾਤ ਪੀ ਜਾਂਦਾ ਸਵੇਰੇ 5 ਵਜੇ ਠੇਕੇ ਨੂੰ ਭੱਜ ਜਾਂਦਾ ਕਹਿੰਦੀ ਉਹਨੂੰ ਕਿਸੇ ਨੇ ਲਾਈ ਹੋਈ ਹੈ ਤਾਂ ਮੇਰੇ ਮਨ 'ਚ ਆਇਆ ਵੀ ਜੇ ਸ਼ਰਾਬ ਪੜ ਕੇ ਲਈ ਜਾ ਸਕਦੀ ਆ ਮੰਨ ਲਓ ਮਾੜੀ ਚੀਜ਼ ਹੈ ਜੇ ਸ਼ਰਾਬ ਪੜ ਕੇ ਕਿਸੇ ਨੂੰ ਲਈ ਜਾ ਸਕਦੀ ਹੈ ਚੰਗੀ ਚੀਜ਼ ਪੜ ਕੇ ਨਹੀਂ ਲਈ ਜਾ ਸਕਦੀ ਕਿਸੇ ਆਪਣੇ ਘਰ ਦੇ ਸਭ ਪਰਿਵਾਰ ਬੱਚਿਆਂ ਨੂੰ ਸਵੇਰੇ ਚਾਹ ਬਣਾਉਣ ਲੱਗਿਆਂ ਪੜ ਕੇ ਪੁਲਾਦੋ ਸਤਨਾਮ ਸ੍ਰੀ ਵਾਹਿਗੁਰੂ ਚਾਹ ਦੁੱਧ ਪਣਾਉਣ ਲੱਗਿਆਂ ਬੱਚਿਆਂ ਨੂੰ ਪਰਿਵਾਰ ਨੂੰ ਵੱਡਿਆਂ ਛੋਟਿਆਂ ਨੂੰ ਪੜ ਕੇ ਪੜਾ ਦੋ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਧੰਨ रविदास ਮਹਾਰਾਜ ਇੰਨਾ ਹੀ ਕਹਿ ਲਓ ਇੰਨਾ ਹੀ ਕਹਿ ਲਓ ਮੇਰਾ ਵਿਸ਼ਵਾਸ ਹੈ ਟੁੱਟ ਕਰਦੀ ਤਸਵੀਰ ਬਦਲ ਜਾਏਗੀ ਜੇ ਕਹਿਣ ਲੱਗ ਗਏ ਬੀਬੀਓ ਕਰ ਲਓਂਗੀ ਕਿਰਪਾ ਚਾਹ ਬਣਾਉਣ ਲੱਗਿਆਂ ਕਹਿ ਲਓਂਗੀ ਸਤਨਾਮ ਵਾਹਿਗੁਰੂ ਠੀਕ ਹੈ ਬੀਬੀਓ ਹੱਤ ਘੜ ਕਰਕੇ ਜਕਾਰਾ ਸ਼ਕੋ ਬੋਲੇ ਸੋਨਿਆਲ ਸਵੇਰੇ ਚਾਹ ਬਣਾਉਣ ਲੱਗਿਆ ਇੰਨਾ ਹੀ ਕਹ ਲੈ ਕਰੋ ਸਤਨਾਮ ਸ੍ਰੀ ਵਾਹਿਗੁਰੂ ਇਹਦੇ ਨਾਲ ਹੀ ਤਸਵੀਰ ਬਦਲ ਜਾਣੇ ਕਲੇਸ਼ ਪਤਾ ਕਿਉਂ ਹੁਣ ਵੱਧ ਗਿਆ ਇੱਕ ਦੂਜੇ ਨਾਲ ਈਰਖਾ ਹੀ ਚੱਲੀ ਜਾਂਦੀ ਈਰਖਾ ਸੱਸਾਂ ਦੇ ਮਨ 'ਚ ਇਹ ਆਈ ਜਾਂਦਾ ਵੇ ਨੌ ਨੂੰ ਕਿਵੇਂ ਝੜਕਣਾ ਨਿਕਤਾਂ ਤੇ ਵੇਖਿਓ ਕਹਿੰਦੇ ਮੈਂ ਦੁੱਧ ਰੱਖਿਆ ਹੋਇਆ ਕਹਿੰਦੇ ਉਹਨੇ ਆਕੇ ਬਟਨ ਘਮਾਤਾ ਫੁੱਲ ਕਰਤਾ ਗੈਸ ਦੁੱਧ ਉੱਪਰ ਗਿਆ ਆਵਾਜ਼ ਚ ਬੋਲਣ ਲੱਗ ਪਿਤੇ ਤੈਨੂੰ ਸੁਖਾਇ ਨਹੀਂ ਤੇਰੀ ਮਾਂ ਨੇ ਦੁੱਧ ਵਾਲ ਇਹ ਕੰਮ ਨਾ ਕਰੋ ਆਪਣੀਆਂ ਨੋਹਾਂ ਨਾਲ ਧੀਆ ਵਾਂਗ ਸਤਿਕਾਰ ਕਰੋ ਨੋਹਾਂ ਨੂੰ ਵੀ ਬੇਨਤੀ ਹੈ ਆਪਣੀਆਂ ਸੱਸਾਂ ਦਾ ਸਤਿਕਾਰ ਬਸ ਕਰ ਪਿਆਰ ਬਣ ਜਾਂਦਾ ਸਾਥ ਸੰਗਤ ਜੇ ਆਪਾਂ ਇੱਕ ਦੂਜੇ ਨਾਲ ਚਲਾਕੀਆਂ ਕਰਨੀਆਂ ਘਰਾਂ ਚ ਫਿਰ ਨਹੀਂ ਘਰ ਚੱਲਦੇ ਇਧਰ ਫਿਰ ਬੀਬੀਓ ਇਹ ਨਾ ਕਿ ਉਹ ਚਲੋ ਮੇਰੀ ਰਿਸ਼ਤੇਦਾਰੀ ਇੱਥੇ ਇਹ ਨਾ ਕਿ ਉਹ ਬੀਬੀਆਂ ਨੂੰ بڑا ਬਾਬਾ ਕਹੀ ਗਿਆ ਇਦਾਂ ਕਰੋ ਇਦਾਂ ਕਰੋ ਇਧਰ ਬੀਬੀਆਂ ਨੂੰ ਵੀ ਕਹਦਾ ਕੁਛ ਬੀਬੀਆਂ ਨੂੰ ਤੇ ਕੋਈ ਬੇਨਤੀ ਹੱਥ ਜੋੜ ਕੇ ਉਹ ਭਾਈ ਜੇ ਆਪਣਾ ਭਲਾ ਚਾਹੁੰਦੇ ਹੋ ਮੈਂ ਸਾਫ ਸ਼ਬਦਾਂ ਚ ਕਹਿਣ ਲੱਗਾ ਜੇ ਭਲਾ ਚਾਹੁੰਦੇ ਹੋ ਜਿਨ੍ਹਾਂ ਦੇ ਘਰ ਵਿੱਚ ਸ਼ਕਤੀ ਬਾਟਰ ਆਉਂਦਾ ਬੰਦ ਕਰ ਦਿਓ ਸ਼ਕਤੀ ਬਾਟਰ ਸਮਝਿਆ ਜਿਹਨੂੰ ਪੀ ਕੇ ਬੰਦਾ ਪੰਪ ਵਾਲੇ ਨੂੰ ਦਬਕਾ ਮੈਂ ਤੇਰਾ પેટ્રોલ ਪੰਪ ਖਰੀਦ ਲਾਂਗੇ ਓਏ ਸਵੇਰੇ 50 ਰੁਪਏ ਵੀ ਨਿਕਲਦੇ ਉਹ ਬੰਦ ਕਰ ਦਿਓ ਘਰਾਂ 'ਚ ਸ਼ਰਾਬਾਂ ਨੇ ਘਰੋ ਜਾੜ ਤੇ ਮੈਂ ਬੰਦੇ ਕਹਿੰਦੇ ਵੇਖੇ ਸੀ ਅਸੀਂ ਤਾਂ ਭਾਈ ਸਾਹਿਬ ਇੰਨੀ ਕ ਪੀਨੇ ਆ ਜਿੱਦਣ ਉਹਨਾਂ ਦੇ ਬੱਚੇ ਪੀਣ ਲੱਗ ਪਏ ਉਹ ਨਹੀਂ ਰੁਕੇ ਉਹ ਪਤਾ ਨਹੀਂ ਕਿੱਥੇ ਜਾਂਦੇ ਆਪਣਾ ਪਰਿਵਾਰ ਬਚਾਓ ਆਪਣੇ ਬੱਚੇ ਬਚਾਓ ਸ਼ਰਾਬਾਂ ਨਾਲ ਘਰ ਚ ਚਲਾਓ ਬਚ ਲੋ ਜੇ ਬਚ ਹੁੰਦਾ ਹੈ ਇਹ ਬੱਚਿਆਂ ਨੂੰ ਆਪਣੇ ਨੂੰ ਬਚਾ ਲੋ ਫਿਰ ਗੁਰਪ੍ਰੋਮ ਮਨਾਏ ਸਫਲਾ ਮਨ ਚ ਧਾਰੋ ਏ ਗੁਰੂ ਅਰਬਦਾਸ ਮਹਾਰਾਜ ਇੱਕ ਸਾਲ ਵਾਸਤੇ ਮੈਂ ਸ਼ਰਾਬ ਛੱਡੀ ਧਾਰ ਕੇ ਵੇਖੋ ਤਾਂ ਚਲ ਮਹੀਨਾ ਮਹੀਨਾ ਕਰਕੇ ਧਾਰ ਲੋ ਇੱਕ ਕ ਮਹੀਨਾ ਮੈਂ ਸ਼ਰਾਬ ਛੱਡੀ ਜਿਹੜਾ ਪਿੰਦਾ ਛੱਡਣ ਲੱਗ ਜਾਓ ਤੁਹਾਡੇ ਘਰ ਚ ਆਪਣੇ ਆਪਲਾ ਹੋਣਾ ਲੋਕ ਲੱਖਾਂ ਦੀ ਸ਼ਰਾਬ ਪੀ ਗਏ ਥੋੜੀ ਥੋੜੀ ਕਰਕੇ ਇਸ ਲਈ ਆਪਣੇ ਘਰ ਬਚਾਓ ਸ਼ਰਾਬਾਂ ਤੋਂ ਬਚੋ ਫਿਰ ਆਪਣੇ ਆਪ ਘਰਾਂ ਵਿੱਚ ਸੁਖ ਸੁਭ ਦਾ ਮਹਾਰਾਜ ਦੀ ਕਿਰਪਾ ਬਖਸ਼ਿਸ਼ ਹੋਣ ਲੱਗ ਪਈ ਸਤਿਗੁਰੂ ਕਿਰਪਾ ਬਖਸ਼ਿਸ਼ ਕਰਨ ਅਕਲ ਕੋ ਬੱਚੀ ਉਹਨੇ ਨਟ ਤੇ ਪਾਇਆ ਅੱਛਾ ਮੋਬਾਈਲ ਤੇ ਚੰਗੀਆਂ ਗੱਲਾਂ ਵੀ ਆਉਂਦੀਆਂ ਹਰਮਨਪ੍ਰੀਤ ਕੌਰ ਹੈ ਉਹ ਬੱਚੀ ਹਰਮਨ ਨੇ ਬੀਬੀ ਨੇ ਗੱਲ ਬਹੁਤ ਸੋਹਣੀ ਕਹੀ ਹੈ ਫੇਸਬੁੱਕ ਤੇ ਉਹ ਕਹਿੰਦੀ ਜੇ ਰਿਸ਼ਤੇ ਨਿਵਾਉਣੇ ਹੋਣ ਸੁਣਿਓ ਜੇ ਰਿਸ਼ਤੇ ਨਿਭਾਉਣੇ ਹੋਣ ਫਿਰ ਤਿੰਨ ਗੱਲਾਂ ਕਰਨੀਆਂ ਪੈਣੀਆਂ ਕਦੇ ਕਦੇ ਅੱਖਾਂ ਤੋਂ ਅੰਨੇ ਹੋਣਾ ਪੈਂਦਾ ਕਦੇ ਕਦੇ ਕੰਨਾਂ ਤੋਂ ਬੋਲੇ ਹੋਣਾ ਪੈਂਦਾ ਕਦੇ ਕਦੇ ਜ਼ੁਬਾਨ ਤੋਂ ਗੁੰਗੇ ਹੋਣਾ ਪੈਂਦਾ ਜੇ ਰਿਸ਼ਤੇ ਨਿਭਾਉਣੇ ਨੇ ਕਦੇ ਕਦੇ ਦੇਖ ਕੇ ਅੰਡਠ ਕਰੀ ਦਾ ਕੱਚ ਕੁਝ ਨਹੀਂ ਹੋਇਆ ਕੁਝ ਨਹੀਂ ਦਿੱਖਿਆ ਜੇ ਹੁਣ ਨੁਕਸੇ ਕੱਢਣੇ ਆ ਮਾੜੇ ਮਾੜੇ ਚੀਜ਼ਾਂ ਲੱਭਣੀਆਂ ਤੇ ਲੜਨ ਦੀਆਂ ਫਿਰ ਤਾਂ ਕੋਈ ਨਹੀਂ ਵਿਚਾਸਣਾ ਕਦੇ ਕਦੇ ਜ਼ੁਬਾਨ ਤੋਂ ਕੰਗੇ ਹੁਣਾ ਪੈਂਦਾ ਸੁਣ ਕੇ ਚੁੱਪ ਕਰਨਾ ਪੈਂਦਾ ਕੋਈ ਗੱਲ ਨਹੀਂ ਇਗਨੋਰ ਕਰਨੀ ਪੈਂਦੀ ਗੱਲ ਕਦੇ ਕਦੇ ਸੁਣ ਕੇ ਅਨ ਸੁਣਾ ਕਰੀਦਾ ਸੁਣਿਆ ਹੀ ਨਹੀਂ ਫਿਰ ਰਿਸ਼ਤੇ ਨਿਭਦੇ ਆ ਜੇ ਮੂੰਹ ਤੇ ਜਵਾਬ ਦੇਣ ਲੱਗ ਜਓ ਨਾ ਹਰ ਇੱਕ ਗੱਲ ਦਾ ਫਿਰ ਨਹੀਂ ਰਿਸ਼ਤੇ ਨਿਭਦੇ ਇਹ ਕਦੇ ਕਦੇ ਐਦਾਂ ਘਰਾਂ ਚ ਰੱਖਣਾ ਪੈਂਦਾ ਜੇ ਰਿਸ਼ਤੇ ਨਿਭਾਉਣੇ ਨੇ ਜ਼ੁਬਾਨ ਤੋਂ ਬੋਲਣ ਲੱਗਿਆਂ ਸੋਚੋ ਕਿ ਸੇਦੀ ਗੱਲ ਸੁਣ ਕੇ ਸੋਚੋ ਪਹਿਲਾਂ ਇਹ ਸਹੀ ਹੈ ਕਿ ਗਲਤ ਹੈ ਐਵੇਂ ਨਹੀਂ ਸੁਣ ਕੇ ਲੜਨ ਤੁਰ ਪਈ ਜਾ ਕਈ ਵਾਰ ਉਹ ਗੱਲ ਹੀ ਝੂਠੀ ਹੁੰਦੀ ਹੈ ਅੱਖਾਂ ਨਾਲ ਵੇਖਿਆ ਵੀ ਕਈ ਵਾਰ ਗਲਤ ਹੁੰਦਾ ਹੈ ਐਵੇਂ ਗਲਤ ਨਾ ਮੰਨਣਾ ਲਾਓ बस गुरु ਦਾ ਸ਼ਬਦ ਜਪਣ ਲੱਗ ਜਾਓ ਤੁਹਾਡੇ ਅੰਦਰ ਸਹਜ ਆ ਜਾਏਗਾ ਫਿਰ ਇਹ ਜੀਵਨ ਜਨਮ ਸਫਲ ਹੁੰਦਾ ਬਾਕੀ ਮੋਬਾਈਲ ਠੀਕ ਹੈ ਉਹ ਚ ਚੰਗੀਆਂ ਗੱਲਾਂ ਹੁੰਦੀਆਂ ਉਹ ਚੰਗੀਆਂ ਵੇਖੋ ਵੀ ਪਰ ਮਾੜੀਆਂ ਗੱਲਾਂ ਤੋਂ ਬਚੋ ਕਈ ਵਾਰ ਬੀਬੀਆਂ ਖਾਣਾ ਬਣਾਉਂਦਿਆਂ ਮੋਰੇ ਚੱਲਦੀ ਆ ਰੀਲ ਰੀਲਾਂ ਨਹੀਂ ਹੁਣ ਲੱਗਦੀ ਉਹੀ ਵਖੀ ਜਾਂਦੀ ਬੰਦੇ ਨੇ ਰੌਲਾ ਪਾਇਆ ਕਹਿੰਦਾ ਗੋਭੀ ਸੜ ਗਈ ਐਦਰ ਚੁੱਲੇ ਤੇ ਤੂੰ ਮੋਬਾਈਲ ਹੀ ਵਖੀ ਜਾਂਦੀ ਕਹਿੰਦੀ ਅੱਗ ਲੱਗੇ ਗੋਭੀ ਐਦਰ ਅਨੂਪਮਾ ਮਰਨ ਲੱਗੀ ਸੀ ਉਹ અનુਪਮਾ ਹੋਰ ਨਾਟਕ ਚ ਵੀ ਆ ਜਾਣੀ ਦੇਖੋ ਗੱਲ ਹੱਸਣ ਦੀ ਨਹੀਂ ਹੈ ਗੱਲ ਸਿੱਖਣ ਦੀ ਹੈ ਮੋਬਾਈਲ ਵੇਖੋ ਜ਼ਰੂਰ ਪਰ ਚਾਹ ਭੋਜਨ ਪ੍ਰਸ਼ਾਦਾ ਬਣਾਉਣ ਲੱਗਿਆਂ ਨਹੀਂ ਜਦੋਂ ਬੱਚੇ ਲਈ ਪਰੌਂਠੀ ਬਣਾਉਣੀ ਹੈ ਉਦੋਂ ਰੱਬ ਦਾ ਧਿਆਨ ਕਰਕੇ ਕੋ ਸਤਨਾਮ ਵਾਹਿਗੁਰੂ ਤੁਹਾਡੇ ਬੱਚੇ ਤੇ ਅਸਰ ਹੋ ਜਾਏ ਮੇਰਾ ਵਿਸ਼ਵਾਸ ਹੈ ਜੇ ਬਾਣੀ ਪੜ੍ਹ ਕੇ ਬਣਾਉਣ ਲੱਗ ਜਓਗੇ ਬੱਚੇ ਬਹੁਤ ਤਰੱਕੀ ਕਰਨਗੇ ਨਸ਼ੇ ਨੇੜੇ ਵੀ ਨਹੀਂ ਆਉਣਗੇ ਆਪਣਾ ਗੁਰੂ ਨੂੰ ਕਹਿ ਕੇ ਜਾਇਓ ਸਤਿਗੁਰੂ ਸਾਡੇ ਤੇ ਸਾਡੇ ਬੱਚਿਆਂ ਦਾ ਪਰਿਵਾਰ ਦਾ ਖਿਆਲ ਰੱਖੋ ਅਸੀਂ ਨਛਿਆਂ ਤੋਂ ਬਚੀਏ ਬੱਚਿਆਂ ਨੂੰ ਬੈਲ ਐਜੂਕੇਟਡ ਬਣਾਓ ਜਿਹੜੀਆਂ ਬੱਚੀਆਂ ਪੜਨ ਵਾਲੀਆਂ ਉਹਨਾਂ ਨੂੰ ਰੱਜ ਕੇ ਪੜਾਓ ਵੱਤੋਂ ਵੱਤ ਐਜੂਕੇਸ਼ਨ ਦਿਓ ਆਉਣ ਵਾਲੇ ਸਮੇਂ ਵਿੱਚ ਐਜੂਕੇਸ਼ਨ ਦਾ ਹੀ ਮੁੱਲ ਪੈਣਾ ਹਾਂ ਕਿਸੇ ਦੀ ਬੱਚੀ ਪੜਨ ਵਾਲੀ ਹੈ ਉਹਨੂੰ ਜਾਂ ਕਿਸੇ ਦਾ ਬੱਚਾ ਪੜਨਦਾ ਤੁਹਾਨੂੰ ਲੱਗਦਾ ਮਜ਼ਦੂਰੀ ਤੁਸੀਂ ਨਹੀਂ ਪੜਾ ਸਕਦੇ ਤਾਂ ਬੇਚੇ ਜਿੱਕ ਇੱਥੋਂ ਨੰਬਰ ਲੈ ਕੇ ਸੰਪਰਕ ਕਰਿਓ ਅਜੀ ਸੰਸਥਾ ਬਣਾਈ ਹੈ ਨਾਵਾ ਸ਼ਹਿਰ ਬੱਚਿਆਂ ਨੂੰ ਮੈਥ ਦੀ ਇੰਗਲਿਸ਼ ਦੀ ਸਾਇੰਸ ਦੀ ਟਿਊਸ਼ਨ ਵੀ ਦੇਈਦੀ ਹੈ ਬੱਚਿਆਂ ਨੂੰ ਪੜਾਉਣ ਦੀ ਲੋੜ ਪੇ ਪੜ੍ਹਾਵਾਂਗੇ ਵੀ ਉੱਤੋਂ ਤੱਕ ਜਿੱਥੋਂ ਤੱਕ ਉਹ ਪੜ੍ਹਨਾ ਚਾਹੇ ਪਰ ਆਪਣੇ ਬੱਚਿਆਂ ਨੂੰ ਪੜਾਓ ਐਜੂਕੇਸ਼ਨ ਨਾਲ ਸਮਾਜ ਚੇਂਜ ਹੁੰਦਾ ਔਰ ਕਿਸੇ ਦੀ ਨਾਲ ਚੇਂਜ ਨਹੀਂ ਹੁੰਦਾ ਆਉ ਗੁਰੂ ਦੇ ਧਿਆਨ ਤੱਕ ਕੋ ਫਿਰ ਸਮਾਪਤੀ ਹੈ ਸਭ ਦਾ ਧੰਨਵਾਦ ਮਿਲ ਕੇ ਪਿਆਰ ਨਾਲ ਕਹੋ ਸਤਗੁਰ ਕੈਵਲਿਆਰੇ ਆਪਣੇ ਸਤਗੁਰ ਕੈਵਲਿਆਰੇ ਸਤਗੁਰ ਕੈਵਲਿਆਰੇ ਆਪਣੇ ਸਤਗੁਰ ਕੈਵਲਿਆਰੇ ਸਤਗੁਰ ਕੈਵਲ ਘਜ ਕੇ ਸਤਿਗੁਰ ਕੈਵਲ ਹਾਰੈ ਆਪਣੇ ਸਤਿਗੁਰ ਸਤਿਗੁਰ ਕੈਵਲ ਹਾਰੈ ਆਪਣੇ ਸਤਿਗੁਰ ਕੈਵਲ ਹਾਰੈ ਸਤਿਗੁਰ ਕੈਵਲ ਹਾਰੈ ਆਪਣੇ ਸਤਿਗੁਰ ਕੈਵਲ ਹਾਰੈ ਸਤਿਗੁਰ ਕੈਵਲ ਹਾਰੈ ਸਤਿਗੁਰ ਗੱਜ ਕੇ ਸਤਿਗੁਰ ਸਤਿਗੁਰ ਵਾਹਿਗੁਰ ਤੁਹਾਨੂੰ ਭੁੱਲ ਜਾਂਦਾ ਗੱਜ ਕੇ ਬੋਲਿਆ ਕਰੋ ਮੈਨੂੰ ਫਿਰ ਕਰਨਾ ਪੈਂਦਾ ਗੱਜ ਕੇ ਅੱਖੋ ਇੱਕ ਸਤਿਗੁਰ ਕੈਵਲ ਹਾਰੈ ਆਪਣੇ ਸਤਿਗੁਰ ਕੈਵਲ ਹਾਰੈ ਸਤਿਗੁਰ ਕੈਵਲ ਹਾਰੈ ਆਪਣੇ ਸਤ ਗੁਰ ਕੈ ਵਲੇ ਹਾਰੈ ਸਤ ਗੁਰ ਕੈ ਵਾ ਵਾ ਸਤ ਗੁਰ ਕੈ ਕਿਉਂਕਿ ਤੁਹਾਡੇ ਫੋਨ ਤੋਂ ਨਾ ਅਮਰੀਕਾ, ਇੰਗਲੈਂਡ, ਕੈਨੇਡਾ, ਇਟਲੀ ਜਿੱਥੇ-ਜਿੱਥੇ ਤੁਹਾਡੇ ਪਿੰਡ ਵਾਲੇ ਗਏ ਉੱਥੇ ਜਾਂਦੀ ਹੈ ਲਾਈਵ ਵਿੱਚ ਪਉ ਗੱਜ ਕੇ ਫਿਰ ਕੋਰ ਸਤਿਗੁਰ ਕੈਵਲ ਹਾਰੈ ਆਪਣੇ ਸਤਿਗੁਰ ਕੈਵਲ ਹਾਰੈ ਸਤਿਗੁਰ ਕੈਵਲ अॻे सुख पाशह सुख से जॻह सुख पाशह सुख से अॻे सुख पाश सुख सख पात ਕਰੇ ਅਨੰਦ ਹਮਾਰੇ ਆਪਣੇ ਸਤਿਗੁਰ ਕੈਵਲ ਹਾਰੇ ਸਤਿਗੁਰ ਕੈਵਲ ਹਾਰੇ ਆਪਣੇ ਸਤਿਗੁਰ ਕੈਵਲ ਹਾਰੇ ਸਤਿਗੁਰ ਕੈਵਲ ਸਤਿਗੁਰ ਵਾਹ ਸਤਿਗੁਰ ਕੈਵਲ ਹਾਰੇ ਆਪੇ ਸਤ ਗੁਰ ਬਲਹਾਰ ਸਤ ਗੁਰ ਕਿਰਪਾ ਬਖਸ਼ਿਸ਼ ਕਰੇ ਤੁਹਾਡੇ ਸਾਰਿਆਂ ਦੀ ਹਾਜ਼ਰੀ ਦਰਗਾਹੀ ਪਰਵਾਨ ਹੋਵੇ ਹੋਈਆਂ ਪੁੰਨਾਂ ਚੱਕਾਂ ਦੀ ਖਿਮਾ ਬਖਸ਼ਣੇ ਸਮੂਹ ਪ੍ਰਬੰਧਕਾਂ ਦਾ ਸੰਗਤਾਂ ਦਾ ਧੰਨਵਾਦ ಗ್ರಾಮ ਪੰਚਾਇਤ ਸਾਰੇ ਨਿੱਕਰ ਦਾ ਧੰਨਵਾਦ ਸਤ ਗੁਰ ਤੁਹਾਨੂੰ ਏਕਤਾ ਇਤਿਫਾਕ ਬਖਸ਼ੇ ਪਿਆਰ ਬਖਸ਼ੇ ਭਾਈ ਜਿਹੜੇ ਪਰਿਵਾਰ 'ਚ ਪਿਆਰ ਹੈ ਉੱਪਰ ਵਾਰ ਤਰੱਕੀ ਕਰਦਾ ਹੈ ਜਿਹੜੇ ਪਿੰਡ 'ਚ ਪਿਆਰ ਹੈ ਉਹ ਪਿੰਡ ਤਰੱਕੀ ਕਰਦਾ ਹੈ ਇਸ ਲਈ ਗੁਰੂ ਕੋਲੋਂ ਇਹ ਜ਼ਰੂਰ ਮੰਗਿਓ ਪਾਤਸ਼ਾਹ ਸਾਨੂੰ ਸਾਰਿਆਂ ਨੂੰ ਪ੍ਰੇਮ ਪਿਆਰ ਬਖਸ਼ੇ